ਕਦੇ ਰੋਪੜ ਵਿੱਚ ਵੀ ਹੁੰਦਾ ਸੀ ਸਿੱਖਾਂ ਦਾ ਰਾਜ। ਰੋਪੜ ਨੂੰ ਸਿੱਖ ਸਟੇਟ ਕਿਸ ਨੇ ਅਤੇ ਕਦੋਂ ਬਣਾਇਆ ਸੀ? ਅੱਜ ਅਸੀਂ ਤੁਹਾਡੇ ਨਾਲ ਰੋਪੜ ਸ਼ਹਿਰ ਦੇ ਉਸ ਇਤਿਹਾਸ ਦੀ ਜਾਣਕਾਰੀ ਸਾਂਝੀ ਕਰਨ ਜਾ ਰਹੇ ਹਾਂ ਜਦੋਂ ਰੋਪੜ ਸਿੱਖ ਸਟੇਟ ਸੀ, ਜਿਸ ਦੇ ਬਾਰੇ ਸ਼ਾਇਦ ਹੀ ਕਿਸੇ ਨੂੰ ਬਹੁਤੀ ਜ਼ਿਆਦਾ ਜਾਣਕਾਰੀ ਹੋਵੇ। ਰੋਪੜ ਨੂੰ ਸਿੱਖ ਸਟੇਟ ਕਿਸ ਨੇ ਅਤੇ ਕਦੋਂ ਬਣਾਇਆ ਸੀ, ਆਓ ਜਾਣਦੇ ਹਾਂ। ਰਾਜਪੂਤਾਂ ਦੇ ਰਾਜ ਤੋਂ ਬਾਅਦ ਮੁਸਲਮਾਨ, ਪਠਾਣ, ਸੈਯਦ ਅਤੇ ਮੁਗਲ ਬਾਦਸ਼ਾਹ ਦੇ ਸਮੇਂ ਰੋਪੜ ਸ਼ਹਿਰ ਦੇ ਰਾਜ ਪ੍ਰਬੰਧ ਦਾ ਵਰਣਨ ਹੈ ਕਿ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਸਰਦਾਰ ਹਰੀ ਸਿੰਘ ਨੇ ਇਸ ਨੂੰ ਆਪਣੇ ਸਮੇਂ ਸਿੱਖ ਸਟੇਟ ਦਾ ਨਾਮ ਦਿੱਤਾ ਸੀ। ਭਾਈ ਹਰੀ ਸਿੰਘ ਜੀ ਵਿਰਕ ਪਿੰਡ ਕਾਲੇਕੇ ਦੇ ਕਸੂਰ ਦੇ ਨੇੜੇ ਦਾ ਰਹਿਣ ਵਾਲਾ ਸੀ ਅਤੇ ਘਰੋਂ ਬਹੁਤ ਗਰੀਬ ਸਿੱਖ ਸੀ। ਇਹ ਸਰਦਾਰ ਮਾਣਕ ਸਿੰਘ ਕਸਬਾ ਹੰਡਿਆਈਆਂ, ਤਹਿਸੀਲ ਬਰਨਾਲਾ, ਜ਼ਿਲ੍ਹਾ ਸੰਗਰੂਰ ਦੇ ਕੋਲ ਜਾ ਕੇ ਲੰਗਰ ਦੀ ਸੇਵਾ ਕਰਨ ਲੱਗ ਪਿਆ। ਇਸ ਦੀ ਸੇਵਾ ਤੋਂ ਖੁਸ਼ ਹੋ ਕੇ ਇਸ ਨੂੰ ਭਾਈ ਸਾਹਿਬ ਮਾਣਕ ਸਿੰਘ ਜੀ ਨੇ ਸਰਦਾਰਾਂ ਦਾ ਸਰਦਾਰ ਖਿਤਾਬ ਦਿੱਤਾ। ਇਸ ਨੇ ਫੇਰ ਦਮਦਮਾ ਸਾਹਿਬ ਗੁਰੂ ਕੀ ਕਾਸ਼ੀ ਤੋਂ ਚਾਰ ਸੌ ਸਿੰਘਾਂ ਦਾ ਜਥਾ ਲੈ ਕੇ ਅਨੰਦਪੁਰ ਸਾਹਿਬ ਦੀ ਯਾਤਰਾ ਸ਼ੁਰੂ ਕੀਤੀ। ਇਸ ਦੀ ਰੋਪੜ ਦੇ ਪਠਾਣਾਂ ਦੇ ਨਾਲ ਲੜਾਈ ਹੋਈ ਅਤੇ ਇਸ ਲੜਾਈ ਦੇ ਵਿੱਚ ਇਸ ਦੀ ਜਿੱਤ ਹੋਈ। ਇਸ ਜਿੱਤ ਤੋਂ ਬਾਅਦ ਰੋਪੜ ਤੇ ਕਬਜ਼ਾ ਕੀਤਾ ਗਿਆ। ਸ਼ਕਤੀਸ਼ਾਲੀ ਹੋ ਕੇ ਇਸ ਨੇ ਖਰੜ ਦੇ ਪਿੰਡ ਕੁਰਾਲੀ, ਸਿਆਲਵਾ, ਸਿਸਮਾ ਆਦਿ ਤੇ ਕਬਜ਼ਾ ਕਰਨ ਤੋਂ ਬਾਅਦ ਫਿਰ ਚੌਧਰੀ ਟੇਕ ਚੰਦ ਦੇ ਖਿਦਰਾਬਾਦ ਵਿੱਚ ਬਣਾਏ ਕਿਲ੍ਹੇ ਦਾ ਮਾਲਕ ਬਣ ਗਿਆ। ਇਸ ਤਰ੍ਹਾਂ ਇਲਾਕੇ ਆਪਣੇ ਕਬਜ਼ੇ ਵਿੱਚ ਲੈਣ ਤੋਂ ਬਾਅਦ ਸਰਦਾਰ ਹਰੀ ਸਿੰਘ ਨੇ ਸਤਾਰਾਂ ਸੌ ਤਰੇਹਠ ਈਸਵੀ ਵਿੱਚ ਰੋਪੜ ਸਿੱਖ ਸਟੇਟ ਕਾਇਮ ਕੀਤੀ। ਇਸ ਨੇ ਸਤਾਰਾਂ ਸੌ ਬਾਨਵੇਂ ਈਸਵੀ ਤੱਕ ਰਾਜ ਕੀਤਾ। ਸਰਦਾਰ ਹਰੀ ਸਿੰਘ ਨੇ ਆਪਣੇ ਰਾਜ ਸਮੇਂ ਭਾਗ ਸਿੰਘ ਜੀ ਨੂੰ ਆਪਣਾ ਰਾਜ ਗ੍ਰੰਥੀ ਨਿਯੁਕਤ ਕੀਤਾ। ਸਤਾਰਾਂ ਸੌ ਬਾਨਵੇਂ ਈਸਵੀ ਨੂੰ ਰਾਜਾ ਹਰੀ ਸਿੰਘ ਜੀ ਦੀ ਮੌਤ ਦੇ ਪਿੱਛੋਂ ਇਸ ਦਾ ਰਾਜ ਇਸ ਦੇ ਦੋਨੋਂ ਪੁੱਤਰਾਂ ਚੜਤ ਸਿੰਘ ਅਤੇ ਦੇਵਾ ਸਿੰਘ ਦੇ ਵਿੱਚ ਵੰਡਿਆ ਗਿਆ। ਚੜਤ ਸਿੰਘ ਦੀ ਮੌਤ ਦੇ ਪਿੱਛੋਂ ਇਸ ਦਾ ਨਾਬਾਲਗ ਪੁੱਤਰ ਭੂਪ ਸਿੰਘ ਗੱਦੀ ਨਸ਼ੀਨ ਹੋਇਆ। ਸੱਤ ਨਵੰਬਰ ਅਠਾਰਾਂ ਸੌ ਤੇਰਾਂ ਈਸਵੀ ਨੂੰ ਅੰਗਰੇਜ਼ਾਂ ਨੇ ਇਸ ਨੂੰ ਬੱਚਾ ਸਮਝ ਕੇ ਆਪਣੀ ਹਿਫਾਜ਼ਤ ਦੇ ਵਿੱਚ ਰੱਖ ਲਿਆ। ਭਾਈ ਬਿਸ਼ਨ ਸਿੰਘ ਜੀ, ਜੋ ਰਾਜਾ ਭੂਪ ਸਿੰਘ ਜੀ ਦੇ ਸਲਾਹਕਾਰ ਸਨ, ਵੱਡਾ ਹੋ ਕੇ ਰਾਜਾ ਭੂਪ ਸਿੰਘ ਨੇ ਅੰਗਰੇਜ਼ਾਂ ਦੇ ਸਿਕੰਜੇ ਤੋਂ ਨਿਕਲਣ ਦੇ ਲਈ ਬਿਸ਼ਨ ਸਿੰਘ ਦੀ ਸਲਾਹ ਦੇ ਨਾਲ ਕਈ ਕਦਮ ਸਿੱਖੀ ਵੱਲ ਪੁੱਟੇ, ਜਿਵੇਂ ਕਿ ਕੀਰਤਪੁਰ ਸਾਹਿਬ ਦੀ ਮੁਰੰਮਤ ਕਰਵਾਉਣਾ, ਬਾਬਾ ਗੁਰਦਿੱਤਾ ਜੀ ਦੀ ਸਮਾਧ ਦਾ ਬਣਾਉਣਾ ਅਤੇ ਪੌੜੀਆਂ ਕਾਇਮ ਕਰਨੀਆਂ। ਇਹਨਾਂ ਦੇ ਉੱਤੇ ਰਾਜਾ ਭੂਪ ਸਿੰਘ ਦੇ ਨਾਮ ਦਾ ਉਲੇਖ ਹੈ। ਇਹ ਸਭ ਕੁਝ ਇਸ ਨੇ ਸਿੱਖ ਸ਼ਕਤੀ ਨੂੰ ਆਪਣੇ ਹੱਥ ਵਿੱਚ ਰੱਖਣ ਦੇ ਲਈ ਕੀਤਾ ਸੀ। ਇਹਨਾਂ ਗੱਲਾਂ ਕਰਕੇ ਹੀ ਭੂਪ ਸਿੰਘ ਕਾਫੀ ਲੋਕਪ੍ਰਿਯ ਹੋ ਗਿਆ ਸੀ, ਪਰ ਇਹ ਰਿਆਸਤ ਅਠਾਰਾਂ ਸੌ ਸੰਤਾਲੀ ਈਸਵੀ ਵਿੱਚ ਅੰਗਰੇਜ਼ੀ ਰਾਜ ਦਾ ਹਿੱਸਾ ਬਣ ਗਈ। ਇਸ ਤਰ੍ਹਾਂ ਰੋਪੜ ਵੀ ਕਦੇ ਸਿੱਖ ਸਟੇਟ ਹੁੰਦਾ ਸੀ। ਫੇਰ ਮਿਲਾਂਗੇ ਇੱਕ ਹੋਰ ਨਵੀਂ ਜਾਣਕਾਰੀ ਦੇ ਨਾਲ।